ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪਿੰਡ ਪੰਜਾਬ ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਆਪਣੇ ਲਾਏ ਹੋਏ ਨੇ ਬੂਟੇ, ਤੁਹਾਨੂੰ ਦਿਖਾ ਰਹੇ ਹਾਂ। ਅੱਜ ਆਪਾਂ ਇਹਨਾਂ ਦੀ ਕਟਿੰਗ ਕਰਾਂਗੇ ਜੀ, ਕਿਉਂਕਿ ਜਦੋਂ ਆਪਾਂ ਬੂਟੇ ਲਾਉਂਦੇ ਹਾਂ ਤਾਂ ਇਹਨਾਂ ਦੀ ਕੇਅਰ ਵੀ ਕਰਨੀ ਚਾਹੀਦੀ ਹੈ ਜੀ। ਤੁਸੀਂ ਦੇਖ ਸਕਦੇ ਹੋ, ਆਪਣੇ ਕੋਲੇ ਬੂਟੇ ਲਾਏ ਹੋਏ ਨੇ ਜੀ। ਤੇ ਇਹਨਾਂ ਦੀ ਕਟਿੰਗ ਕਰਾਂਗੇ ਜੀ, ਕਿਉਂਕਿ ਕੇਅਰ ਕਰਨ ਦੇ ਨਾਲ ਹੀ ਬੂਟੇ ਵਧੀਆ ਲੱਗਦੇ ਨੇ ਜੀ ਲਾਏ ਹੋਏ। ਟਾਈਮ ਸਿਰ ਪਾਣੀ ਦੇਣਾ, ਟਾਈਮ ਸਿਰ ਕਟਾਈ ਕਰਨੀ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੱਟ ਕੇ ਵਧੀਆ ਤਰੀਕੇ ਨਾਲ ਗੋਲ ਕਰਾਂਗੇ ਜੀ ਉੱਪਰੋਂ। ਕਈ ਤਰ੍ਹਾਂ ਦੇ ਬੂਟੇ ਲਾਏ ਹੋਏ ਨੇ ਜੀ ਆਪਣੇ। ਇਹ ਆਪਣੀ ਸਾਰਾ ਸਮਾਨ ਘਰਾਂ ਲਿਆ ਕੇ ਰੱਖਿਆ ਹੋਇਆ ਜੀ ਕੱਟਣੇ ਵਾਲਾ। ਬਾਹਰ ਰੋਕ ਦੇ ਕਰ ਵਿੱਚ ਨੂੰ ਇੰਨੀ ਨਾ ਬਣਾ। ਲਓ ਜੀ, ਅੱਜ ਮੌਸਮ ਬਹੁਤ ਵਧੀਆ ਜੀ, ਇਸੇ ਕਰਕੇ ਆਪਾਂ ਇਹਨਾਂ ਦੀ ਮੌਸਮ ਠੰਡਾ ਹੋਣ ਕਰਕੇ ਕਟਾਈ ਕਰ ਰਹੇ ਹਾਂ ਜੀ, ਤਾਂ ਕਿ ਕੱਟੇ ਹੋਏ ਇਹ ਬਹੁਤ ਵਧੀਆ ਸੁੰਦਰ ਸੁੰਦਰ ਲੱਗਣ। ਲਓ ਜੀ, ਅੱਜ ਮੌਸਮ ਵੀ ਬਹੁਤ ਵਧੀਆ ਹੈ। ਮੌਸਮ ਦਾ ਫਾਇਦਾ ਚੱਕਦੇ ਹੋਏ ਅੱਜ ਇਹਨਾਂ ਦੀ ਕਟਾਈ ਕਰ ਰਹੇ ਹਾਂ ਜੀ। ਗਰਮੀ ਬਹੁਤ ਹੋ ਚੁੱਕੀ ਹੈ, ਗਰਮੀ ਦੇ ਵਿੱਚ ਬਾਹਰ ਨਿਕਲਣ ਨੂੰ ਜੀਅ ਨਹੀਂ ਕਰਦਾ ਜੀ। ਮੌਸਮ ਠੰਡਾ ਹੋਇਆ ਪਿਆ ਜੀ।